SBI ਦੇ ਕਲਰਕ ਨੇ ਆਪਣੀ ਪਤਨੀ ਦੇ ਖਾਤੇ ਦੇ ਵਿੱਚ ਲੋਕਾਂ ਦੇ ਪੈਸੇ ਟ੍ਰਾਂਸਫਰ ਕਰ ਦਿੱਤੇ। ਪੁਲਿਸ ਨੇ ਦੋਸ਼ੀ ਕਲਰਕ ਦੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ। ਹੁਣ ਤੱਕ 103 ਸ਼ਿਕਾਇਤਾਂ ਸਾਹਮਣੇ ਆਈਆਂ ਸੀ। ਬੈਂਕ ਟੀਮ ਵੱਲੋਂ ਸੋਨੇ ਅਤੇ ਲੋਕਰ ਦੀ ਜਾਂਚ ਸ਼ੁਰੂ ਕੀਤੀ ਗਈ ਹੈ। ਪੁਰਾਣੇ ਸਟਾਫ ਨੂੰ ਹਟਾ ਕੇ ਨਵਾਂ ਅਸਥਾਈ ਸਟਾਫ ਤਾਇਨਾਤ ਕੀਤਾ ਗਿਆ ਹੈ। SBI ਦੇ ਸਥਾਨਕ ਸ਼ਾਖਾ ਦੇ ਵਿੱਚ ਬੈਂਕ ਗ੍ਰਾਹਕਾਂ ਦੇ ਨਾਲ ਵੱਡੇ ਪੱਧਰ ਤੇ ਧੋਖਾਧੜੀ ਕਰਕੇ ਭੱਜੇ ਕਲਰਕ ਦੇ ਮਾਮਲੇ ਦੇ ਵਿੱਚ ਜਿੱਥੇ ਬੈਂਕ ਅਧਿਕਾਰੀ ਜਾਂਚ ਦੇ ਵਿੱਚ ਲੱਗੇ ਹੋਏ ਨੇ, ਉੱਥੇ ਪੁਲਿਸ ਵੀ ਆਪਣੇ ਪੱਧਰ ਤੇ ਜਾਂਚ ਦੇ ਵਿੱਚ ਜੁਟੀ ਹੋਈ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਉਸ ਦੀ ਪਤਨੀ ਨੂੰ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ। ਦੱਸ ਦਈਏ ਕਿ SBI ਦੀ ਸਥਾਨਕ ਸ਼ਾਖਾ ਦੇ ਵਿੱਚ ਕਲਰਕ ਅਮਿਤ ਢੀਂਗਰਾ ਬੈਂਕ ਗ੍ਰਾਹਕਾਂ ਦੇ ਖਾਤਿਆਂ ਦੇ ਵਿੱਚੋਂ ਕਰੋੜਾਂ ਰੁਪਏ ਦੀ ਹੇਰਾਫੇਰੀ ਕਰਕੇ ਫਰਾਰ ਹੋ ਗਿਆ। ਇਸ ਵਿੱਚ ਆਮ ਖਾਤਿਆਂ ਤੋਂ ਇਲਾਵਾ ਲੋਕਰ, ਲਿਮਟ, FD, ਸੋਨਾ ਸ਼ਾਮਲ ਨੇ। ਉਸ ਤੇ ਫਰਾਰ ਹੋਣ ਤੋਂ ਬਾਅਦ ਫਿਰੋਜ਼ਪੁਰ ਅਤੇ ਬਠਿੰਡਾ ਤੋਂ ਆਈਆਂ ਬੈਂਕ ਦੀਆਂ ਟੀਮਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਜਾਂਚ ਦੌਰਾਨ ਹੁਣ ਤੱਕ ਨਕਲੀ FD, limit ਅਤੇ ਮਿਊਚੁਅਲ ਫੰਡ ਤੇ ਬੀਮਾ ਵਿੱਚ ਧੋਖਾਧੜੀ ਦੇ ਕਈ ਮਾਮਲੇ ਸਾਹਮਣੇ ਆਏ ਨੇ, ਪਰ ਗਾਹਕਾਂ ਦੇ ਗੋਲਡ ਲੋਨ ਵਾਲਾ ਸੋਨਾ, ਲੋਕਰਾਂ ਦੇ ਵਿੱਚ ਰੱਖਿਆ ਸਮਾਨ ਸੁਰੱਖਿਅਤ ਪਾਇਆ ਗਿਆ ਹੈ। ਬੈਂਕ ਅਧਿਕਾਰੀਆਂ ਦੇ ਮੁਤਾਬਿਕ ਲੋਕਰਾਂ ਅਤੇ ਗੋਲਡ ਲੋਨ ਦੇ ਲਗਭਗ ਅੱਧੇ ਸੋਨੇ ਦੀ ਜਾਂਚ ਹੋ ਚੁੱਕੀ ਹੈ ਤੇ ਉਹ ਸੁਰੱਖਿਅਤ ਹੈ। ਹੋਰ ਜਾਂਚ ਵਿੱਚ ਜੇਕਰ ਕੋਈ ਗੜਬੜ ਮਿਲਦੀ ਹੈ ਤਾਂ ਸੰਬੰਧਿਤ ਗ੍ਰਾਹਕਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਵੱਡੀ ਗਿਣਤੀ ਦੇ ਵਿੱਚ ਲੋਕ ਆਪਣੇ ਖਾਤਿਆਂ ਦੀ ਜਾਂਚ ਕਰਵਾਉਣ ਦੇ ਲਈ ਬੈਂਕ ਸ਼ਾਖਾ ਪਹੁੰਚੇ, ਜਿਸ ਕਾਰਨ ਪੂਰੇ ਦਿਨ ਬੈਂਕ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਬਣਿਆ ਰਿਹਾ। ਇਸ ਮਾਮਲੇ ਦੇ ਬਾਰੇ ਗੱਲਬਾਤ ਕਰਦੇ ਹੋਏ DSP ਨੇ ਦੱਸਿਆ ਕਿ ਹੁਣ ਤੱਕ 130 ਸ਼ਿਕਾਇਤਾਂ ਦੇ ਵਿੱਚ ਲਗਭਗ 6 ਕਰੋੜ ਦੀ ਠੱਗੀ ਸਾਹਮਣੇ ਆਈ ਹੈ। ਜਾਂਚ ਦੌਰਾਨ ਇਹ ਵੀ ਪਤਾ ਲੱਗਿਆ ਕਿ ਅਮਿਤ ਢੀਂਗਰਾ ਨੇ ਆਪਣੀ ਪਤਨੀ ਰੁਪਿੰਦਰ ਕੌਰ ਦੇ ਖਾਤਿਆਂ ਦੇ ਵਿੱਚ ਵੱਡੀ ਰਕਮ ਟ੍ਰਾਂਸਫਰ ਕੀਤੀ ਸੀ, ਜਿਸ ਕਰਕੇ ਪੁਲਿਸ ਉਸ ਨੂੰ ਵੀ ਮਾਮਲੇ ਦੇ ਵਿੱਚ ਨਾਮਜ਼ਦ ਕਰਕੇ ਗ੍ਰਿਫਤਾਰ ਕਰ ਚੁੱਕੀ ਹੈ।
ਜਿਹੜਾ ਸਾਦਿਕ SBI bank ਜਿਹੜੇ ਸਾਡੇ ਉੱਥੇ ਬ੍ਰਾਂਚ ਦੇ ਉੱਤੇ ਇੱਕ ਅਮਿਤ ਢੀਂਗਰਾ ਜਿਹੜਾ ਉੱਥੇ ਬੈਂਕ ਦੇ ਵਿੱਚ ਕਲੈਰੀਕਲ ਤੌਰ 'ਤੇ ਕੰਮ ਕਰਦਾ ਸੀ ਤੇ ਉਸ 'ਤੇ ਅਸੀਂ ਇੱਕ FIR number 100 ਜਿਹੜੀ ਰਜਿਸਟਰਡ ਕੀਤੀ 420 ਦੀ। ਤੇ ਇਹਦੇ ਵਿੱਚ ਹੁਣ ਤੱਕ ਜਿਹੜਾ SBI bank ਦੇ ਵਿੱਚ 130 ਕੰਪਲੇਂਟਸ ਆਈਆਂ, ਜਿਹਦੇ ਵਿੱਚ ਕੋਈ ਅਮਿਤ ਢੀਂਗਰਾ ਵੱਲੋਂ 6 ਕਰੋੜ ਦੀ ਜਿਹੜੀ ਠੱਗੀ ਸਾਹਮਣੇ ਆਈ ਹੈ। ਤੇ ਇਸ ਦੇ ਸੰਬੰਧ ਵਿੱਚ ਇਸ ਨੇ ਆਪਦੀ ਪਤਨੀ ਜਿਹੜੀ ਰੁਪਿੰਦਰ ਕੌਰ ਸੀ ਤੇ ਉਸ ਦੇ ਅਕਾਊਂਟ ਦੇ ਵਿੱਚ ਵੀ ਕਾਫੀ ਵੱਡੀ ਮਾਤਰਾ ਵਿੱਚ ਪੈਸੇ ਜਿਹੜੇ ਟ੍ਰਾਂਸਫਰ ਕੀਤੇ ਹੋਏ ਸੀ। ਤੇ ਉਸ ਸੰਬੰਧ ਵਿੱਚ ਸਾਨੂੰ ਇਹ ਕੰਪਲੇਂਟ SBI bank ਵੱਲੋਂ ਜਿਹੜੀ ਉੱਥੇ ਟੀਮ ਗਠਿਤ ਕੀਤੀ ਹੋਈ ਹੈ, ਉਹਨਾਂ ਸਾਨੂੰ ਭੇਜੀ ਸੀ ਤੇ ਉਸ 'ਤੇ ਅਸੀਂ ਇਸ ਦੀ ਪਤਨੀ ਨੂੰ ਨੋਮੀਨੇਟ ਕਰਕੇ ਉਸ ਦੀ ਗ੍ਰਿਫਤਾਰੀ ਪਾ ਲਈ। ਤੇ ਜਿਹੜੀ ਸਾਡੀ ਇਸ ਦੇ ਵਿੱਚ ਜਿਹੜੀ ਪੁਲਿਸ ਵੱਲੋਂ ਵੀ ਇਨਵੈਸਟੀਗੇਸ਼ਨ ਚੱਲ ਰਹੀ ਤੇ ਅਮਿਤ ਢੀਂਗਰਾ ਨੂੰ ਜਿਹੜਾ ਗ੍ਰਿਫਤਾਰ ਕਰਨ ਵਾਸਤੇ ਸਾਡੀਆਂ ਟੀਮਾਂ ਬਣੀਆਂ ਹੋਈਆਂ ਨੇ, ਅਸੀਂ ਅਲੱਗ-ਅਲੱਗ ਥਾਵਾਂ 'ਤੇ ਰੇਡ ਕਰ ਰਹੇ ਹਾਂ ਤੇ ਜਿਵੇਂ ਅੱਗੇ ਹੋਰ ਵੀ ਜੇ ਕੋਈ ਚੀਜ਼ ਸਾਹਮਣੇ ਆਏਗੀ ਤਾਂ ਉਸੇ ਤਰ੍ਹਾਂ ਹੀ ਜਿਹੜੀ ਇਸ ਦੇ ਵਿੱਚ ਬਣਦੀ ਕਾਰਵਾਈ ਕੀਤੀ।